ਪੀੜਾ ਘੰਟੀ ਕਿਨੌਣਾ ਤੁ ਕਰਵਾ ਕੇ ਰਹਾਗੇ ਲਾ ਕੇ ਰਹਾਗੇ ਜਾਣੇ ਰਹਾਗੇ ਪੀੜਾ ਘੰਟੀ ਕਿਨੌਣਾ ਤੁ ਕਰਵਾ

ਆ ਸਾਹਮਣੇ ਬੀਬੀਆਂ ਨੂੰ ਮਤਲਬ ਜਿਸ ਜੇ ਵਿਚਾਰੀਆਂ ਆਈਆਂ ਨੇ ਥੱਲੇ ਯਾਰ ਥੱਲੇ ਹੀ ਬਹਿ ਜਾਓ ਆਇ ਨਾ ਕਰ ਉੱਤਰੇ ਬਸ ਜਾਓ ਥੱਲੇ ਹੋ ਜਾਓ ਸਟੇਜ ਤੋਂ ਮੈਂ ਚਲਿਆ ਆਉਂ ਕਰ ਲਵਾਂ ਚਲੋ ਆਉਂ ਕਰਨਾ ਬਣਦਾ बोलिए राम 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 पूरी पूरी खड्डे खड्डे गाली ना करो हां होड़ी आप पापा जी नाते बस राम राम और काल कट उतार आ गई थोड़ी कर तो तो ना ना आदेद आदेद। तार बस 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 काल छाड़ के वीर जी बोलला हां ठीक है भाई भाई बोल कोई भाई तू कृष्णा हाय बाबा तो जी इधर आ जाओ जी थले आ जाओ चलो बस मेरा ख्याल है थोड़ा सा मान लो वकील मार लो सत्कार योग मेरे बहुत ही प्यारे किसान दोस्त मेरी ने सत्कार योग पहना सब तो पहला था ਪ੍ਰਵਾਨ ਕਰਿਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ Fateh ਸਾਰੇ ਦੋਸਤੋ ਮੈਂ ਸਭ ਤੋਂ ਪਹਿਲਾਂ ਵੱਲ ਬਾਤ ਸ਼ੁਰੂ ਕਰਨ ਤੋਂ ਪਹਿਲਾਂ ਕਾਕਾ ਸਿੰਘ ਮੋਲ ਕੇ ਗਏ ਆਪਣੇ ਗੱਲ ਸੱਤੀ ਸਾਰੇ ਜਿਸ ਤਰੀਕੇ ਦੇ ਨਾਲ ਜਿ ਤੁਹਾਡੇ ਸਾਰਿਆਂ ਦੇ ਦਰਸ਼ਿ ਨੇ 4 ਮਹੀਨਿਆਂ ਤੋਂ ਬਾਅਦ ਸੰਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਬੜੀ ਮਨ ਨੂੰ ਸ਼ਾਂਤੀ ਮਿਲੀ ਹੈ ਬੜੀ ਖੁਸ਼ੀ ਹੋਈ ਹੈ ਕਿ ਮੈਂ ਆਪਦੀ ਸੰਗਤ ਦੇ ਵਿੱਚ ਆਇਆ ਸੰਗਤ ਨੂੰ ਮਿਲਿਆ ਸਵਾਲ ਇਹ ਹੈ ਕਿ ਮੈਂ ਇਸ ਕੱਲ ਲਈ ਇਹ ਜੇ ਮੈਂ बोल रहा हूं ਤੇ ਆਪਣੀ ਥਵਤ ਪਾਉਣ ਵਾਲੀ ਗੱਲ ਬਣਦੀ ਹੈ ਪਰ ਇਹ ਨਹੀਂ ਜੰਦਾ ਇਸ ਗੱਲ ਕਹੇ ਬਿਨਾ ਕਿ ਮੈਨੂੰ ਜਿਸ ਦਿਨ ਸਾਚਾ ਆਇਆ ਤੇ ਕਾਕਾਸੋਂ ਹੋ ਰਹਿਣ ਨੂੰ ਅੱਗੇ ਲੈ ਕੇ ਸੰਵਾਦ ਕਰਤਾ ਸਾਡੀ ਆਪਸ ਵਿੱਚ ਜਿਹਨੇ ਦੋਹਾਣੇ ਬੈਠੇ ਕੋਈ ਰਣਨੀਤੀ ਘੜਨੀ ਹੁੰਦੀ ਹੈ ਕੋਈ ਵਿਚਾਰ ਕਰਨੀ ਹੁੰਦੀ ਹੈ ਕਿ ਮੌਕੇ ਨੂੰ ਕਿਵੇਂ ਚਲਾਉਣਾ ਹੈ ਤੌਣਾ ਹਰਤਾਂ ਦੇ ਵਿੱਚ ਵੀ ਚਲੋ ਜਿੱਥੋਂ ਆਂਦੀਵੇ ਠੀਕ ਲੱਗਿਆ ਉਹ ਆਗੂਆ ਨੇ ਆਦੇਸ਼ ਦਿੱਤਾ

जिस तरीके साथ प्रशासन हमला कर रहा है दबाव बना रहा है डरा रहा है, मैं फिर सारे संगत मेरी बीबिया भेन मातावान मेरे नौजवान मेरे बजुर्ग जिन्ह ने उस वे हौसला बना के रखे परवाह नहीं की तकड़े होके टकर इसलिए मैं टोडा तो सारे मेरा रो रो रेडी दूसरा काका सण गल कीती अफगानी ने कोहा है गल कीती देखो जिस वे आपा इसके बच्चा कर लगे क्यों चक्या है एमए चक्या से सानू दिसदा से ਨੰਦਲ ਕਹੀਏ ਨਾ ਕੇ ਵੀ WTO ਇਹ ਤੁਹਾਡੇ ਸਾਹਮਣੇ ਤੇ ਨਹੀਂ ਆਉਣਾ WTO ਕੀ ਥੰਦਾ ਮੈਂ ਤੁਹਾਨੂੰ ਮੋਟੀ ਗੱਲ ਦੱਸਾਂ ਅਮਰੀਕਾ ਆਪ ਦੀ ਮਰਜ਼ੀ ਦੇ ਨਾਲ ਸਾਡੀ ਧਰਤੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ ਹਕੀਕਤ ਗੱਲ ਇਹ ਹੈ ਇਹ ਧਾਤੀ ਤੇ ਕਬਜ਼ਾ ਕਰਨ ਦੇ ਲਈ ਜ਼ਰੂਰੀ ਹੈ ਕਿ ਇੱਥੋਂ ਦੇ ਕਿਸਾਨਾਂ ਤੋਂ ਜ਼ਮੀਨ ਛੜਾਈ ਜਾਏ। ਉਹਨੂੰ ਸ਼ਾਹ ਮੇ ਲਈ ਬਹੁਤ ਚੇਤੂਰੇ ਹੋਏ ਨੇ। ਆ ਹੁਣ ਵੀ ਜਿਹੜੀ ਉਹ ਗੱਲ ਕਰਕੇ ਗਿਆ। ਇਹ ਉਹਨਾਂ ਨੇ ਕਿਹਾ ਕਿ ਵੀ ਬਾਹਰ ਤੋਂ ਆਉਣ ਵਾਲਾ ਜਿਹੜਾ ਅਨਾਜ ਹੈ, ਬਾਹਰ ਤੋਂ ਆਉਣ ਵਾਲਾ ਜਿਹੜਾ ਦੁੱਧ ਹੈ, ਬਾਹਰ ਤੋਂ ਆਉਣ ਵਾਲਾ ਜਿਹੜਾ ਕੋਈ ਵੀ ਪ੍ਰੋਡਕਟ ਨੇ ਉਹਨਾਂ ਤੇ ਤੁਸੀਂ ਟੈਕਸ ਨਹੀਂ ਲਾਉਂਦੇ ਇਹਦਾ ਮਤਲਬ ਜੇ ਟੈਕਸ ਨਹੀਂ ਲਾਉਂਦੇ ਤਾਂ ਉਹਨਾਂ ਦੀ ਮਰਜ਼ੀ ਨਾਲ ਜਿੱਥੇ ਆਖੋ ਰੁਕੂਗਾ ਉੱਥੋਂ ਤੁਹਾਡਾ ਤੁਹਾਡਾ ਸਾਰੇ ਦਾ ਸਾਰਾ ਤੰਗਾ ਖਤਮ ਅਸਲ ਵਿੱਚ ਇਹਦੇ ਮਗਰ ਆ ਹੈ ਤਾਂ ਜਿਨ੍ਹਾਂ ਨੂੰ ਅਸੀਂ ਰੋਕ ਰਹੇ ਹਾਂ ਉਹ ਸਾਡੇ ਤੇ ਫਿਰ ਬੋਲੀਆਂ ਚਲਾਉਣਗੇ ਉਹ ਬੋਲੀਆਂ ਚਲਾਉਣਗੇ ਆਪਣੇ ਤੇ ਇਹ ਉਹਦੇ ਚੋ ਬੋਲੀਆਂ ਚੱਲੀਆਂ ਨੇ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਪਈਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਮੈਂ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ ਐਮਐਸਪੀ ਇਹ ਜਿਹੜੇ ਇਹ ਡਬਲਯੂਟੀਓ ਦੀਆਂ ਤਰ੍ਹਾਂਾਂ ਦਾ ਵਿਰੋਧ ਕਰਦੀ ਹੈ ਇਸ ਕਰਕੇ ਇਹ ਅਮਰੀਕਾ ਦੀਆਂ ਨੀਤੀਆਂ ਦਾ ਵਿਰੋਧ ਕਰਦੀ ਹੈ ਤੇ ਅਮਰੀਕਾ ਸਾਡੇ ਤੇ ਗੋਲੀਆਂ ਚਲਵਾਊਗਾ ਇਹਨੇ ਤਕੜੇ ਹੋ ਕੇ ਲੜਨਾ ਪਾਇਆ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਮੈਂ ਧਨਵਾਦ ਕਰਨੀ ਜਿਹੜੀ ਗੱਲ ਕਰਦਾ ਸੀਗਾ ਪੰਜਾਬ ਦੇ ਨੌਜਵਾਨਾਂ ਹਰਿਆਣੇ ਦੇ ਨੌਜਵਾਨਾਂ ਦਾ ਮੱਥੇ ਦਿলো ਧਨਵਾਦੀਆਂ ਸਾਡੇ ਬਜ਼ੁਰਗਾਂ ਦਾ ਧਨਵਾਦੀਆਂ ਤੇ ਜਿਸ ਵੇਲੇ ਮੈਂ ਇਹ ਸਟੇਪ ਲੈਣ ਲੱਗਾ ਸੀ ਤੇ ਮੈਂ ਕਿਹਾ ਸੀਗਾ ਕਿ ਦੋਸਤੋ ਇੱਕ ਗੱਲ ਹੈ ਇਹ ਤਾਂ ਸਰਕਾਰ ਆਪਾਂ ਨੂੰ ਚੱਕ ਲਈ ਇਥੇ ਤੇ ਤਾਂ ਆਪਾਂ ਹਾਰ ਜਾਵਾਂਗੇ ਤੇ ਜੇ ਸਰਕਾਰ ਨੂੰ ਤੁਸੀਂ ਚੱਕਣ ਨਾ ਦਿੱਤਾ ਫਿਰ ਆਪਾਂ ਜਿੱਤ ਜਾਗੇ ਇਹ ਮੈਂ ਕਹੀ ਸੀ ਗੱਲ ਤੇ ਉਹ ਫਿਰ ਸਾਡੇ ਨੌਜਵਾਨਾਂ ਨੇ 3 ਮਹੀਨੇ ਨਿਭਾਇਆ ਪੂਰਾ ਡੱਟ ਕੇ ਨਿਭਾਇਆ ਦਿਨੇ ਵੀ ਪਹਿਰਾ ਰਾਤ ਨੂੰ ਵੀ ਪਹਿਰਾ ਹਰ ਵਕਤ ਉਹਨਾਂ ਨੌਜਵਾਨਾਂ ਦਾ ਹਰ ਚੰਗਾ ਸੀ ਸਰਕਾਰ ਦੀ ਜ਼ਰਤ ਨਹੀਂ ਪਈ ਸਾਡੇ ਮੋਰਚੇ ਨੂੰ ਛੇੜ ਜਾਵੇ ਉਦੋਂ ਤਾਂ ਸੁਪਰੀਮ ਕੋਰਟ ਦੇ ਉਹ ਸਰਕਾਰ ਨੇ ਇਹ ਕਹਿਤਾ ਸੀ ਜਾ ਕੇ ਨਾ ਜੀ ਹੁਣ ਤਾਂ ਇੱਥੇ ਨੁਕਸਾਨ ਬਹੁਤ ਬੜਾ ਹੋਗਾ ਅਸੀਂ ਹੁਣ ਹਾਲਾਤ ਨਹੀਂਗੇ ਅਸੀਂ ਨਹੀਂ ਉੱਥੇ ਜਾ ਕੇ ਮੁੱਠੀ ਨਹੀਂ ਫੇਕ ਸਕਦੇ ਇਹ ਹੀ ਭਗਵਾਨਤਮਾਨ ਦੀ ਸਰਕਾਰ ਸੀ ਤੋਂ ਮੈਂ ਮੇਰਾ ਕਹਿਣ ਦਾ ਭਾਵ ਹੈ ਕਿ ਤਹਿ ਦਿਲੋਂ ਤਨਵਾਦੀਆਂ ਤੁਹਾਡਾ ਸਾਰਾ ਪਰ ਇੱਕ ਕਲ ਜ਼ਰੂਰ ਆਏ ਕਿਤੇ ਨਾ ਕਿਤੇ ਸਾਡੇ ਵੀ ਤੁਹਾਡੇ ਵੀ ਜਿੰਦਗੀ 'ਚ ਰੋਜ਼ ਕਿਤੇ ਨਾ ਕਿਤੇ ਕੁਝ ਸਿੱਖਣਾ ਪੈਂਦਾ ਹੈ ਮੈਂ ਆਪਣੇ 40 ਸਾਲ ਚ ਸਿੱਖਿਆ ਸੀ ਕਿ ਜਦੋਂ ਸਰਕਾਰਾਂ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਮੀਟਿੰਗ ਤੇ ਸਦਕੇ ਕਦੇ ਸਰਕਾਰ ਕਿਸਾਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ ਹਮਲਾ ਨਹੀਂ ਕਰਦੀ ਮੇਰਾ ਤਜਰਬਾ ਸੀ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ ਹੁਣ ਕਿਉਂ ਕਿਸੇ ਤੇ ਹਮਲਾ ਹੋਏਗਾ ਕਿਉਂਕਿ ਮਤਲਬ ਕੀ ਨਿਕਲਦਾ ਹੈ ਕਦੇ ਨਹੀਂ ਹੋਇਆ ਹੈ ਔਰ ਉਹਦੇ ਚੋਂ साड़ी गलती से मैं मान दरकार उ गलबात करने की बजाय कह सकते इतने आकर गलत थोड़ी थोड़ी गलती आप तो हो गए आप मोर्चे नवेसला हो गए सारी तुम अपनी थांचले हो असी अपनी थांच कोई नहीं कि असि बहुत वो गलती की है ਚਾਰੀ ਪਿਨਾ ਸਾਲ ਦਾ ਇਤਿਹਾਸ ਦੱਸਦਾ ਸੀ ਕਿ ਕਦੇ ਇਹ ਗੱਲਬਾਤ ਲਈ ਸੱਦੇ ਦੇ ਕੇ ਆਪਾਂ ਨੂੰ ਗ੍ਰਫਤਾਰ ਕਰਤੀ ਤੇ ਮਗਰੋਂ ਮੋਰਚਾ ਖਣਾ ਦੇਣ ਪਰ ਇੱਕਦਮ ਜ਼ਰੂਰ ਹੈ ਮੋਰਚਾ ਤਾਂ ਉਹਨਾਂ ਨੇ ਖਣਾ ਤਾਂ ਪਰ ਕੰਮ ਬਿਲਕੁਲ ਕਹਿਰਾ ਕੀਤਾ ਮਰਦਾਂ ਵਾਲਾ ਕੰਮ ਹੀ ਹੁੰਦਾ ਹੈ ਕਿ ਸਾਹਮਣੇ ਜਦੋਂ ਅਸੀਂ ਉੱਥੇ ਤਿਆਰੀ ਸੀ ਬੋਦ ਵਾਕੇ ਚਕਾ ਦਿੰਦੇ ਫਿਰ ਮੰਨ ਲੈਣ ਦੇ ਵਿੱਚ ਕਾਤਾ ਮੋਰਚਾ ਉਹ ਤਾਂ ਹਿੰਮਤ ਨਹੀਂ ਪਈ ਤੇ ਜਦੋਂ ਚਕਾਇਆ ਪਿੱਛੋਂ ਵਾਰ ਕਰਕੇ ਚਕਾਇਆ ਜਦੋਂ ਪਿੱਛੋਂ ਵਾਰ ਕਰਦਾ ਪਿਰ ਦਰਿਆ ਹੁੰਦਾ ਹੈ ਪਰ ਕੋਟ ਹੁੰਦਾ ਹਾਰਿਆ ਮਲੁਖ ਪਿੱਛੋਂ ਵਾਰ ਕਰਦਾ ਹੈ ਇਸ ਕਰਕੇ ਮੈਂ ਤੁਹਾਨੂੰ ਇਸ ਲਈ ਵੀ ਵਧਾਈ ਦੇਣਾ ਹੈ ਕਿ ਮੋਰਚਾ ਭਾਵੇਂ ਚਕਾ ਗਏ ਲੇਕਿਨ ਦਰੇ ਹੋਇਆ ਨੇ ਮੋਰਚਾ ਚਕਾਇਆ ਹੈ ਹਾਰਿਆ ਹੋਇਆ ਨੇ ਮੋਰਚਾ ਚਕਾਇਆ ਆਪਾਂ ਆ ਵੀ ਮੰਨੂ ਨੇ ਬਹੁਤ ਪਹਿਲਾਂ ਦੱਸਿਆ ਤੁਹਾਨੂੰ ਆਪਾਂ ਗੱਲ ਬਹੁਤ ਗਾਹ ਲੱਗ ਐ ਏਡੀ ਕਬਰ ਆਉਣ ਵਾਲੀ ਗੱਲ ਨਹੀਂ ਜਿਵੇਂ ਨਾ ਦਿਲ ਛੱਡ ਦੇ ਜੇ ਵੀ ਮੋਰਚਾ ਚਕਾਤਾ ਖੰਭ ਨਹੀਂ ਬਸ ਗਿਆ ਇਹ ਜਿਹੜੀ ਲੜਾਈ ਐ ਸਾਡੇ ਬੱਚਿਆਂ ਦੀ ਲੜਾਈ ਐ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਤੇ ਤੁਹਾਡੇ ਤੋਂ ਇੱਕ ਵਾਅਦਾ ਲੈਣਾ ਵੀ ਐ ਦੇਖੋ ਇਸ ਮੋਰਚੇ ਤੇ ਚੱਲ ਰਹੇ ਹਾਂ ਇਹ ਤੋਂ ਪਹਿਲਾਂ ਤਾਂ ਮੈਂ ਜਿਹਨੂੰ ਜਨਮ ਦਿੱਤਾ ਐ ਮੈਂ ਉਹਦਾ ਪਿਓ ਸੀ ਪੇਕਨ ਐਸ ਮੋਰਚੇ ਦੇ ਚਲਦਿਆਂ ਚਲਦਿਆਂ ਪਤਾ ਨਹੀਂ ਕਿੰਨਿਆਂ ਨੇ ਮੈਨੂੰ ਬਾਪੂ ਕਹਿਤਾ ਇਹਦਾ ਮਤਲਬ ਮੈਨੂੰ ਸਾਰਿਆਂ ਦਾ ਬਾਪੂ ਇਹ ਜੇ ਮਨਨ ਸਾਰਿਆਂ ਦਾ ਬਾਪੂ ਆ ਤਾਂ ਫਿਰ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਸਾਰਿਆਂ ਨੂੰ ਜਿਉਂਦਿਆਂ ਰੱਖਣ ਦੇ ਲਈ ਆਖਿਰ ਸਾਹ ਤੱਕ ਰੱਬ ਨਾਲ ਬਾਪੂ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਮਾਇਆ ਬੰਦਾ ਬਾਉਨੀ ਤੁਹਾਨੂੰ ਸਾਰਿਆਂ ਤੋਂ ਮੈਂ ਉਮੀਦ ਕਰਦਾ اے دوستو اے اس کہانی ਨੂੰ ਸਮਝੋ ਆਪਣੇ ਬੱਚਿਆਂ ਨੂੰ ਜਿਉਂਦਿਆਂ ਰੱਖਣ ਦੀ ਲੜਾਈ ਲੜ ਰਹੇ ਆ ਆਪਾਂ ਗੱਲ ਮੈਂ کہہ ਰਿਹਾ ਸੀ ਕਿ ਬਹੁਤ ਗਾਹ ਲੈ ਗਏ ਕਦੇ ਐਮਐਸਪੀ ਦੀ ਨੂੰ ਕੋਈ ਜਾਣਦਾ ਸੀ ਐਮਐਸਪੀ ਦਾ ਕੋਈ ਮੁੱਦਾ ਹੈ ਡਾਕਟਰ ਸਾਹਿਬ ਕੋਈ ਨਹੀਂ ਜਾਣਦਾ ਸੀ ਅੱਜ ਐਮਐਸਪੀ ਦਾ ਮੁੱਦਾ ਹਰ ਭਾਰਤੀ ਦੇ ਨੀਕਲਾ ਬਾਹਰ ਬੈਠੇ ਲੋਕਾਂ ਦੇ ਵੀ ਜਿਹਨ ਦੇ ਵਿੱਚ ਆਗਾ ਕਿ ਕਿਸਾਨ ਮੰਗਦੇ ਕੀ ਨੇ ਇਹ ਤੁਹਾਡੀ ਮਿਹਨਤ ਨੇ ਐਮਐਸਪੀ ਦਾ ਮੁੱਦਾ ਸੀ ਘਰਾਂ ਚੋਂ ਚੱਕ ਕੇ ਆਪਦੇ ਮਣਾ ਚੋਂ ਚੱਕ ਕੇ ਸੜਕ ਤੇ ਲੈ ਕੇ ਗਏ ਤੇ ਸੜਕ ਤੋਂ ਲਿਜਾ ਕੇ ਪਾਰਲੀਮੈਂਟ ਸੇ ਲੈ ਗਏ ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ ਐਮਐਸਪੀ ਦੇਣੀ ਪਵੇਗੀ ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ ਐਮਐਸਪੀ ਦੇਵੋ ਲੰਨ ਸੋ ਇਸ ਲਈ ਇਸ ਗੱਲ ਤੱਕ ਤੁਸੀਂ ਜੇਤੂ ਹੋ ਕਿ ਤੁਸੀਂ ਮੁੱਦਾ ਬਹੁਤ ਬਾਹਾਂ ਲੈ ਕੇ ਸਟੈਪ ਵਾਈਜ਼ ਉੱਕੇ ਲੜਦੇ ਜਾਵਾਂਗੇ ਆਜ਼ਾਦੀ ਦੀ ਲੜਾਈ ਲੜੀ ਹੈ ਆਪਾਂ 57 ਚ ਸ਼ੁਰੂ ਕੀਤੀ ਸੀ 1857 ਚ ਆਜ਼ਾਦਤਾ ਫਿਰ ਜਾ ਕੇ 1947 ਹੋਇਆ ਨਵੇਂ ਸਾਲ ਲੜੇ ਹੈ ਤੇ ਇਹ ਕਿਸਾਨੀ ਦੀ ਦੂਸਰੀ ਆਰਥਿਕ ਆਜ਼ਾਦੀ ਦੀ ਲੜਾਈ ਹੈ ਇਹ ਲੜਨੀ ਪੈਣੀ ਹੈ ਤੋ ਇਸ ਕਰਕੇ ਮੈਂ ਤੁਹਾਡੇ ਤੋਂ ਮੇਰੀ ਜ਼ਿੰਮੇਵਾਰੀ ਬੰਦੀ ਹੈ ਮੈਂ ਨਿਭਾਉਣੀ ਹੈ ਤੁਹਾਡੀ ਜ਼ਿੰਮੇਵਾਰੀ ਬੰਦੀ ਹੈ ਕਿ ਤੁਸੀਂ ਨਿਭਾਉਣੀ ਆ ਆਪਾਂ ਤਕੜੇ ਹੋ ਕੇ ਇਸ ਲੜਾਈ ਨੂੰ ਜਿੱਤਣਾ ਹੈ ਜਿਹੜੀ ਗੱਲ ਕਾਕਾ ਸੋਨੇ ਕੀਤੀ ਸੀ ਉਹ ਤਾਂ ਮੇਰਾ ਖਿਆਲ ਹੈ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਕਿਸ ਤਰੀਕੇ ਦੇ ਨਾਲ ਸਾਨੂੰ ਮੀਟਿੰਗ ਤੇ ਸੱਦਿਆ ਸੱਦ ਕੇ ਲਿਜਾਟੇ ਸਾਨੂੰ ਤੋਂ ਗ੍ਰਫਤਾਰ ਕੀਤਾ ਮੋਚਾ ਲੀਡਰਲੈਸ ਕੀਤਾ ਲੀਡਰਲੈਸ ਕਰਕੇ ਵੀ ਜੋ ਉਹ ਸੋਨਾਂ ਨੇ ਕਰਿਆ ਜੋ ਕਰ ਸਕੇ ਇੱਕ ਗੱਲ ਜਰੂਰ ਦੱਸਣੀ ਹੈ ਲਾਸਟ ਦੇ ਵਿੱਚ ਜਿਆਦਾ ਲੰਮਾ ਨਹੀਂ ਬੋਲਿਆ ਜਾਣਾ ਕਿਉਂਕਿ ਮੂ ਸੁਖਦਾ ਸਿਰਫ ਕੱਲੇ ਕੇਜਰੀਵਾਲ ਨੂੰ ਬਚਾਉਣ ਵਾਸਤੇ ਸਾਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ ਭੁਗਤਾਨ ਮੰਗ। ਪਹਿਲੇ ਕੇਜਰੀ ਵਾਲੂਕ ਚੋਂ ਆਸਦੀ। ਪੰਜਾਬ ਮੈਂ ਇਸ ਕਾ ਕੇਹ ਰਿਆ ਕਿਸਾਨੀ ਦੇ ਜੀ ਮੈਂ ਕਹੇ ਰਿਆ ਮੈਂ ਪੰਜਾਬ ਦੇ ਕੇਹ ਰਿਆ। ਅਗਰ ਐਮਐਸਪੀ ਨਹੀਂ ਮਿਲਦੀ ਡਾਈਵਰਸੀਫਿਕੇਸ਼ਨ ਹੋ ਹੀ ਨਹੀਂ ਸਕਦੀ। ਤੇ ਜਿੱਲਾ 'ਚ ਡਾਈਵਰਸੀਫਿਕੇਸ਼ਨ ਨਹੀਂ ਹੋ ਸਕਦੀ ਸਾਲ ਦਾ ਪਾਣੀ ਰਹਿ ਗਿਆ। ਇਹਦਾ ਮਤਲਬ ਪੰਜਾਬ ਸਾਰਾ ਰੇਗਿਸਤਾਨ ਬਣਾਉਣ ਵਾਸਤੇ ਆਲੂ। ਅਸੀਂ ਲੈਗੇਸੀ ਗੱਲ ਨੂੰ ਸਰਕਾਰ ਤੇ ਛੁਰ ਬੰਨ੍ਹਿਆ ਸੀ ਜਿਹੜੇ ਕਹਿੰਦੇ ਆ ਵੀ ਇਕੱਲੇ ਪੰਜਾਬ ਦਾ ਅੰਗੂਲੀਆਂ ਨਾਲ ਉਹਨਾਂ ਨੂੰ ਦਿਸੀਆਂ ਨਹੀਂ ਗੀਆਂ ਤਾਮਲ ਲਾਡੂ ਦੇ ਵਿੱਚ ਰੁਕਣਾ ਉਹਨਾਂ ਨੂੰ ਦਿਸਿਆ ਨਹੀਂ ਕਿ ਉਹ ਮੱਧ ਪ੍ਰਦੇਸ਼ ਦੇ ਵਿੱਚ ਘਰਾਓ ਕੀਤੇ ਉਹ ਦਿਸੇ ਨੇ ਠੀਕ ਆ ਕਹਿ ਰਹੇ ਨੇ ਜਿਹੜੀਆਂ ਗੱਲਾਂ ਕਹਿ ਰਹੇ ਨੇ ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਰਦਾ ਹਾਂ ਇਹ ਜਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਮੋਰਚਾ ਸੰਭਾਲਿਆ ਜਿਸ ਤਰੀਕੇ ਦੇ ਨਾਲ ਤੁਸੀਂ ਉੱਥੇ ਵੀ ਮੋਰਚਾ ਸੰਭਾਲ ਕੇ ਰੱਖਿਆ ਆਈਆਂ ਸੰਗਤਾਂ ਦੀ ਜਿਸ ਤਰੀਕੇ ਦੇ ਨਾਲ ਤੁਸੀਂ ਮਹਿਮਾਨ ਨਿਵਾਜੀ ਕੀਤੀ ਹੈ ਇਸ ਲਈ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਇੱਕ ਜ਼ਰੂਰ ਹੈ ਕਿ ਜਿਵੇਂ ਅਗਰਮਨੂ ਨੇ ਗੱਲ ਕਹੀ ਹੈ ਕਿ ਇੱਕ ਨਵਾਂ ਸਮਝੌਤਾ ਕਰਨ ਦੀ ਫਿਰਾਕ ਚਾ ਸਰਕਾਰ ਇੱਕ ਵਾਰੀ ਕਹਿਤਾ ਉਹਨਾਂ ਨੇ ਮੈਂ ਮੈਂ ਕਹਿਣਾ ਚਾਹਣਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਕਿਉਂਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ ਇਹ ਗੱਲ ਕਹਿਣਾ ਉਹ ਭਾਈ 56 ਇੰਚ ਦੀ ਛਾਤੀ 56 ਇੰਚ ਦੀ ਛਾਤੀ 56 ਇੰਚ ਦੀ ਛਾਤੀ ਕਰ ਦੇਣ ਦਾ ਬਹੁਤ ਧਿਰ ਹੋ ਗਿਆ ਅੱਜ ਬਟਕਤ ਹੈ 56 ਇੰਚ ਦੀ ਛਾਤੀ ਨੂੰ ਅਮਰੀਕਾ ਦੇ ਮੂਹਰੇ ਠੋਕ ਕੇ ਕਹਿ ਕੇ ਮੈਂ ਬਿਲਕੁਲ ਕਿਸੇ ਤਰ੍ਹਾਂ ਦੇ ਵੀ ਤੇਰੀਆਂ ਸ਼ਰਤਾਂ ਪ੍ਰਵਾਨ ਨਹੀਂ ਕਰਾਂਗਾ ਫਿਰ ਤਾਂ ਮੰਨ ਲਾਂਗੇ ਕਿ ਸਾਡੇ ਪ੍ਰਧਾਨ ਮੰਤਰੀ ਦੀ ਸ਼ਕਰਾਂ ਦੀ ਸ਼ਾਦੀ ਹੈ ਬੋਲੇ ਸੋ ਨਿਹਾਲ ਵੇ ਜੇਕਰ ਅਮਰੀਕਾ ਦੇ ਮੂਰੇ ਤੂੰ ਘੋਟੇ ਟੇਕ ਦਿੱਤੇ ਤਾਂ ਫਿਰ ਸਾਡੀ ਜ਼ਿੰਮੇਵਾਰੀ ਬੰਦੀ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬੰਦੀਆ ਦੋਸਤੋ ਕਿ ਇਹ ਤੁਹਾਡੇ ਤੇ ਬਹੁਤ ਵੱਡਾ ਬਾਰ ਕਰਨ ਲਿਖੇ ਬਾਹਰ ਤੋਂ ਅਨਾਜ ਆਉਣਾ ਹੈ ਬਾਹਰ ਤੋਂ ਦੁੱਧ ਦੇ ਪ੍ਰੋਡਕਟ ਆਉਣੇ ਆ ਬਾਹਰ ਤੋਂ ਦਾਣਾਂ ਅੱਗੇ ਹੀ ਆ ਰਹੀਆਂ ਨੇ ਬਾਹਰ ਤੋਂ ਪੁਲਟਰੀ ਪ੍ਰੋਡਕਟ ਆਉਣੇ ਨੇ ਉਹ ਜਿਹਨੂੰ ਉਹਨਾਂ ਨੇ ਤੁਹਾਡੇ ਸਾਰੇ ਧੰਦੇ ਚੌਕਟ ਕਰਨ ਵਾਸਤੇ ਇਹ ਆ ਰਹੇ ਨੇ ਲੇਕਿਨ ਇਹਦੀ ਫੇਰ ਲੜਾਈ ਆਪਾਂ ਨੂੰ ਬੋ ਸਿਰ ਚੱਕ ਕੇ ਲੜਨੀ ਪੈਣੀ ਹੈ ਈਮਾਨ ਨਾਲ ਬੈਸੋ ਇਹ ਲੜਾਈ ਲੜਨ ਦੀ ਤਿਆਰ ਹੋ ਕੇ ਹੱਥ ਖੜਾ ਕਰਿਓ ਬਾਕਪੋ ਬੋਲੇ ਸੋਨਿਹੋ ਸੋਨਿਹੋ जेडी तुम गल कही है बार बार गल आई है देखो मैं एक गल कहनी चाहना मेरा हजे मन इस गलते नहीं आ, आन य है कि मैनु आप जिन्हों ਮੈਨੂੰ ਵਾਪਸ ਰੱਖੀ ਹੈ ਉਹਨਾਂ ਨੂੰ ਬਚਾਉਣ ਦੇ ਖਾਤਰ ਆਪ ਇਸ ਸਾਥ ਤੱਕ ਲੜਨਾ ਮੂਲ ਹੈ ਆਪ ਸਭ ਨੂੰ ਮੇਰੇ ਹੱਥ ਛੋੜ ਕੇ ਬੇਨਤੀ ਹੈ ਤੇ ਤੁਹਾਡੀਆਂ ਭਾਵਨਾਵਾਂ ਨਹੀਂ ਜਾਂਦਾ ਮੈਂ ਕਦ ਕਰਾਂ ਠੀਕ ਆ ਬੈਠਾ ਮੈਂ ਆ ਤਾਂ ਮਨ ਸੋਚੂਗਾ ਮੈਂ ਜਿਹੜਾ ਤੁਸੀਂ ਕਹਿ ਰਹੇ ਇਹ ਨਹੀਂ ਹੈ ਕਿ ਜਿਹੜਾ ਤੁਸੀਂ ਮੈਨੂੰ ਕਿਹਾ ਮੈਂ ਤੇ ਕੋਈ ਗੌਰ ਨਾ ਕਰਾਂ ਕਰਾਂਗੇ ਇਹਦੇ ਤੇ ਵੀ ਗੌਰ ਪਰ ਸਚਾਈ ਇਹ ਹੀ ਹੈ ਕਿ ਹਜੇ ਬਕਤਾ ਪਿੱਛੇ ਹਟਣ ਦਾ ਨਹੀਂ ਹਜੇ ਬਕਤਾ ਹੋਰ ਅੱਗੇ ਚੱਲਣਾ ਹੈ ਦੇਖਦੇ ਆਂ ਸੋ ਇਸ ਲਈ ਮੇਨੂੰ ਤਾਂ ਆਪ ਸਭ ਨੂੰ ਦੁਬਾਰਾ ਫੇਰ ਇਹ ਬੇਨਤੀ ਹੈ ਕਿ ਜਿੰਨੀਆਂ ਵੀ ਸੰਗਟਾਂ ਨੇ ਮੇਰੇ ਨਗਰ ਦੇ ਵਿੱਚੋਂ ਆਂਡ-ਬਾਣ ਪਿੰਡਾਂ ਦੇ ਵਿੱਚੋਂ ਜਸਤਰੀ ਕੇ ਦੇ ਨਾਲ ਜਾਂ ਜ਼ਿਲ੍ਹੇ ਭਾਟਕ ਸੰਗਟਾਂ ਨੇ ਆਪੀ ਇਥੇ ਅੱਜ ਹਾਜ਼ਰੀ ਭਰੀ ਹੈ ਸਭ ਦਾ ਤੇ ਲੋਕਲ ਮਾディア ਕੋਲ ਵੀ ਤੁਹਾਡੇ ਦਰਸ਼ਨ ਹੋ ਗਏ ਤੇ ਲਗਾਤਾਰ ਮੇਰਾ ਇਹ ਮੰਨਤਾ ਹੈ ਕਿ ਮੈਂ ਸਾਰੇ ਪੰਜਾਬ ਦੇ ਵਿੱਚ ਰੋਜ਼ਾਨਾ ਇੱਕ ਕੰਮ ਇਸ ਤਰ੍ਹਾਂ ਦੀ ਮੀਟਿੰਗ ਰੱਖੀ ਹੋਈ ਐ ਸੀ ਕੱਲ ਫੋਹੇਪੁਰ ਜਲੇ ਦੀ ਐ ਪਰਸੋਂ ਪਟਿਆਲੇ ਦੀ ਫੇਰ ਐ ਤੋਂ ਇਹ ਮੈਂ ਨੀਤਿਕਾ ਕਰਦਾ ਹਰੇਨੇ ਸਮੇਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੁੰਦੇ ਰਹਾਂਗੇ दूसरे फोरम भी बैठा विचार करा जी ती कही है लेकिन हौसला ना हारे ये नहीं सोचना कि जेकर मैं इस दुनिया तो चलिया गया कोई मगद लड़ आदन मन भी रोकना आदमें तकड़ा करना पैना है कि तो आपको लड़ाई लड़नी है लड़ाई जीतनी है बच्चे बचाने हैं सो ਆਪ ਸਭ ਦਾ ਲਾਸਟ ਦੇ ਉਤੇ ਬਹੁਤ ਬਹੁਤ ਧੰਨਵਾਦ ਤੁਸੀਂ ਆ ਕੇ ਇੱਥੇ ਦਰਸ਼ਨ ਦਿੱਤੇ ਮੈਨੂੰ ਤੇ ਮੈਂ ਤੁਹਾਡਾ ਸਾਰਿਆਂ ਦਾ ਬਾਰ-ਬਾਰ ਮਿਹਰ ਰਣੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ